ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਅਮਨਪ੍ਰੀਤ ਕੌਰ ਅੱਜ ਦੀ ਨਵੀਂ ਕਲੈਕਸ਼ਨ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਵਾਲੀ ਕਲੈਕਸ਼ਨ ਵੀ ਬਹੁਤ ਹੀ ਜ਼ਿਆਦਾ ਸੋਹਣੀ ਰਹੇਗੀ, ਸਾਰੇ ਹੀ ਸੂਟ ਹੈਂਡਵਰਕ ਦੇ ਉੱਪਰ ਰਹਿਣਗੇ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਕਲਰ ਡਿਜ਼ਾਈਨ ਪਸੰਦ ਹੈ, ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਸਕਰੀਨ ਦੇ ਉੱਪਰ ਆਪਣਾ WhatsApp number show ਹੋ ਰਿਹਾ। ਪਲੀਜ਼ ਸਾਰੀਆਂ ਭੈਣਾਂ ਨੂੰ ਰਿਕੁਐਸਟ ਹੈ, WhatsApp ਤੇ ਹੀ ਮੈਸੇਜ ਕਰਿਆ ਕਰੋ, ਸਿੰਪਲ ਕਾਲ ਨਾ ਕਰਿਆ ਕਰੋ। ਕਈ ਵਾਰ ਸਾਨੂੰ ਜਿਹੜੀਆਂ ਕਾਲ ਨੇ ਉਹ ਅਟੈਂਡ ਕਰਨੀਆਂ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦੀਆਂ ਨੇ। ਔਰ ਜਿਹੜੀਆਂ ਭੈਣਾਂ ਸਾਨੂੰ ਲਗਾਤਾਰ ਕਾਲ ਕਰੀ ਜਾਂਦੇ ਨੇ, ਕਰੀ ਜਾਂਦੇ ਨੇ, ਪਲੀਜ਼ ਭੈਣੋ ਥੋੜਾ ਜਿਹਾ ਅੰਡਰਸਟੈਂਡ ਕਰਿਆ ਕਰੋ। ਬੁਟੀਕ ਵੀ ਦੇਖਣਾ ਹੁੰਦਾ, ਇਸ ਤੋਂ ਬਾਅਦ ਵੀ ਸਾਨੂੰ ਕਾਫੀ ਸਾਰੇ ਕੰਮ ਹੁੰਦੇ ਆ। ਕਈ ਵਾਰ ਫੈਬਰਿਕ ਲੈਣ ਗਏ ਹੁੰਦੇ ਆ, ਕਦੀ ਕੁਛ ਕਦੀ ਕੁਛ। ਔਰ ਜਦੋਂ ਤੁਸੀਂ ਰੈਗੂਲਰ ਸਾਨੂੰ ਕਾਲ ਕਰੀ ਜਾਂਦੇ, ਤੁਹਾਨੂੰ ਲੱਗਦਾ ਕਿ ਸ਼ਾਇਦ ਅਸੀਂ ਫ੍ਰੀ ਬੈਠੇ ਹਾਂ, ਬਟ ਤੁਹਾਡੀ ਜਾਣਬੁੱਝ ਕੇ ਕਾਲ ਨਹੀਂ ਅਟੈਂਡ ਕਰ ਪਾ ਰਹੇ। ਇਦਾਂ ਦਾ ਨਹੀਂ ਹੁੰਦਾ ਹੈਗਾ ਕੁਛ ਵੀ, ਠੀਕ ਹੈ ਜੀ। ਕਾਫੀ ਬਿਜ਼ੀ ਹੁੰਦੇ ਆ, ਜਿਸ ਕਰਕੇ ਕਾਲ ਜਿਹੜੀ ਅਟੈਂਡ ਕਰਨੀ ਬਹੁਤ ਜ਼ਿਆਦਾ ਟਫ ਹੋ ਜਾਂਦੀ ਹੈ, ਠੀਕ ਹੈ। ਔਰ ਇਹ ਨਹੀਂ ਹੈਗਾ ਕਿ ਸਾਰੇ ਦਿਨ ਦੇ ਵਿੱਚ ਇੱਕ ਕਾਲ ਆਉਂਦੀ ਹੈ, ਪਲੀਜ਼ ਮਾਈਂਡ ਨਾ ਕਰਨਾ। ਕਾਫੀ ਸਾਰੇ ਫੋਨ ਕਾਲ ਆਉਂਦੇ ਆ ਔਰ ਸਭ ਨੂੰ ਅਟੈਂਡ ਕਰਨਾ ਪੋਸੀਬਲ ਨਹੀਂ ਹੁੰਦਾ ਹੈਗਾ। ਕਈ ਵਾਰ ਸੋਚਦੇ ਆ ਕਿ ਅੱਜ ਨਹੀਂ ਗੱਲ ਹੋਈ, ਮਾਰਨਿੰਗ ਤੁਹਾਡੇ ਨਾਲ ਗੱਲ ਕਰਾਂਗੇ, ਬਟ ਜਦੋਂ ਵੀ ਤੁਹਾਨੂੰ ਟਾਈਮ ਮਿਲਦਾ ਅਸੀਂ ਕਾਲ ਜਾਂ ਮੈਸੇਜ ਤੁਹਾਨੂੰ ਜ਼ਰੂਰ ਕਰਦੇ ਆ, ਠੀਕ ਹੈ ਜੀ। ਔਰ ਕੋਸ਼ਿਸ਼ ਕਰਿਆ ਕਰੋ ਕਿ ਸੰਡੇ ਨੂੰ ਕਾਲ ਜਾਂ ਮੈਸੇਜ ਥੋੜ੍ਹੇ ਜਿਹੇ ਘੱਟ ਕਰਿਆ ਕਰੋ। ਇੱਕ ਬੜਾ ਹੀ ਮੁਸ਼ਕਲ ਨਾਲ ਸਾਨੂੰ ਸੰਡੇ ਮਿਲਦਾ ਹੈ ਔਰ ਸੰਡੇ ਵਾਲੇ ਦਿਨ ਵੀ ਕਾਫੀ ਭੈਣਾਂ ਦੇ ਮੈਸੇਜ ਆਉਂਦੇ ਰਹਿੰਦੇ ਨੇ, ਕਾਫੀ ਕਾਲਸ ਆਉਂਦੀਆਂ ਰਹਿੰਦੀਆਂ ਨੇ, ਤੇ ਥੋੜਾ ਸੰਡੇ ਵਾਲੇ ਦਿਨ ਵੇਟ ਕਰ ਲਿਆ ਕਰੋ। ਜਿੱਦਾਂ ਹੀ ਮੰਡੇ ਹੁੰਦਾ, ਤੁਹਾਨੂੰ ਸਭ ਦੇ ਜਿਹੜੇ ਮੈਸੇਜ ਦੇ ਸਵਾਲ ਨੇ ਤੁਹਾਡੇ ਜਿਹੜੇ ਉਹ ਹੁੰਦੇ, ਤੁਹਾਨੂੰ ਆਪਾਂ ਜਵਾਬ ਜਿਹੜਾ ਜ਼ਰੂਰ ਦਿੰਦੇ ਆ, ਠੀਕ ਹੈ ਜੀ। ਤੇ ਲਓ ਜੀ, ਕਰਦੇ ਹਾਂ ਅੱਜ ਵਾਲੀ ਕਲੈਕਸ਼ਨ ਸ਼ੁਰੂ ਬਹੁਤ ਹੀ ਸੋਹਣੇ ਜਿਹੇ ਸੂਟ ਦੇ ਨਾਲ। ਬੜਾ ਹੀ ਪਿਆਰਾ ਜਿਹਾ ਸੂਟ ਬਣਿਆ ਹੋਇਆ, ਠੀਕ ਹੈ ਜੀ। ਇਹਦਾ ਫੈਬਰਿਕ ਆਪਾਂ ਕੀ ਰੱਖਿਆ ਹੈ, ਪ੍ਰੋਪਰ ਤੁਹਾਨੂੰ ਵੀਡੀਓ ਦੇਖਣੀ ਪਏਗੀ ਸਾਰੀ, ਠੀਕ ਹੈ ਜੀ। ਪਲੀਜ਼ ਵੀਡੀਓ ਨੂੰ ਸਕਿਪ ਕਰਕੇ ਨਾ ਦੇਖਿਆ ਕਰੋ, ਕਿਉਂਕਿ ਵੀਡੀਓ ਦੇ ਵਿੱਚ ਆਪਾਂ ਨਾਲ ਤੁਹਾਨੂੰ ਵਰਕ ਬਾਰੇ, ਤੁਹਾਨੂੰ ਫੈਬਰਿਕ ਬਾਰੇ ਪ੍ਰੋਪਰ ਦੱਸਦੇ ਹੁੰਦੇ ਆ, ਠੀਕ ਹੈ ਜੀ। ਇਦਾਂ ਨਹੀਂ ਹੈਗਾ ਕਿ ਤੁਹਾਨੂੰ ਡਿਜ਼ਾਈਨ ਦਿਖਾ ਦਿੱਤੇ, ਤੁਹਾਨੂੰ ਕਲਰ ਦਿਖਾ ਦਿੱਤੇ, ਠੀਕ ਹੈ। ਤੁਹਾਨੂੰ ਪ੍ਰੋਪਰ ਫੈਬਰਿਕ ਦੱਸਦੇ ਆ ਵੀ ਕਿਸ ਫੈਬਰਿਕ ਦੇ ਉੱਪਰ ਰੈਡੀ ਹੋਇਆ। ਜਿਵੇਂ ਹੁਣ ਤੁਸੀਂ ਦੇਖ ਸਕਦੇ ਹੋ, ਪ੍ਰੋਪਰ ਜਿਹੜਾ ਹੈਂਡਵਰਕ ਦੇ ਵਿੱਚ ਰੈਡੀ ਹੋਇਆ। ਐਂਡ ਜਿਹੜਾ ਫੈਬਰਿਕ ਆਪਾਂ ਰੱਖਿਆ ਹੋਇਆ ਜੀ ਖਾਦੀ ਸਿਲਕ, ਜਿਹਨੂੰ ਆਪਾਂ ਰਾਅ ਸਿਲਕ ਵੀ ਕਹਿ ਦਿੰਦੇ ਆ, ਠੀਕ ਹੈ ਜੀ। ਖਾਦੀ ਸਿਲਕ ਆਪਾਂ ਫੈਬਰਿਕ ਰੱਖਿਆ ਹੋਇਆ ਐਂਡ ਇਹ ਸੈਮੀ ਖਾਦੀ ਸਿਲਕ ਹੈ, ਠੀਕ ਹੈ ਜੀ। ਫੁੱਲ ਪਿਓਰ ਐਂਡ ਸੈਮੀ ਦੇ ਵਿੱਚ ਕਾਫੀ ਜ਼ਿਆਦਾ ਫਰਕ ਹੈ। ਜਿਵੇਂ ਪ੍ਰਾਈਸ ਦੇ ਵਿੱਚ ਫਰਕ ਹੈ, ਉਸੇ ਤਰ੍ਹਾਂ ਹੀ ਫੈਬਰਿਕ ਦੇ ਵਿੱਚ ਫਰਕ ਹੈ, ਠੀਕ ਹੈ ਜੀ। ਅਗਰ ਤੁਸੀਂ ਫੁੱਲ ਪਿਓਰ ਦੇ ਉੱਪਰ ਬਣਾਓਗੇ ਤਾਂ ਪ੍ਰਾਈਸ, ਅਗਰ ਜੋ ਤੁਹਾਨੂੰ ਅਸੀਂ ਇਹ ਵਾਲੀ ਪ੍ਰਾਈਸ ਦੇ ਰਹੇ ਹਾਂ ਨਾ WhatsApp ਤੇ ਤੁਹਾਨੂੰ, ਹਨਾ, ਤੁਸੀਂ ਸਾਡੇ ਤੋਂ ਸਕਰੀਨਸ਼ਾਟ ਲੈ ਕੇ ਪ੍ਰਾਈਸ ਲੈ ਸਕਦੇ ਹੋ, ਤੁਹਾਨੂੰ ਇਸੇ ਦੀ ਪ੍ਰਾਈਸ ਦਵਾਂਗੇ। ਅਗਰ ਤੁਸੀਂ ਫੁੱਲ ਪਿਓਰ 'ਚ ਬਣਾਉਣਾ ਚਾਹੁੰਦੇ ਹੋ ਤਾਂ ਤਿੰਨ ਹਜ਼ਾਰ ਪੈਂਤੀ ਸੌ ਰੁਪਇਆ ਤੁਸੀਂ ਹੋਰ ਪਲੱਸ ਕਰ ਲੈਣਾ, ਠੀਕ ਹੈ ਜੀ। ਉਹ ਫੈਬਰਿਕ ਦੇ ਮਗਰ ਹੁੰਦਾ, ਕਿਉਂਕਿ ਵਰਕ ਸਾਰਾ ਸੇਮ ਹੀ ਹੋਣਾ ਹੈ ਤੁਹਾਡੇ ਮੈਜ਼ਰਮੈਂਟ ਦੇ ਅਕੋਰਡਿੰਗ ਹੀ, ਬਟ ਫੈਬਰਿਕ ਆਪਾਂ ਚੇਂਜ ਕਰ ਦੇਣਾ, ਠੀਕ ਹੈ ਜੀ। ਤੇ ਲਓ ਜੀ, ਕੰਮ ਚੈੱਕ ਕਰ ਸਕਦੇ ਹੋ, ਬੜਾ ਹੀ ਸੋਹਣਾ। ਇੱਥੇ ਆਪਾਂ ਨੇ ਕਲਰ ਕੰਟਰਾਸਟ ਦਿੱਤਾ ਹੋਇਆ, ਤੁਸੀਂ ਦੇਖ ਸਕਦੇ ਹੋ, ਬੜਾ ਹੀ ਪਿਆਰਾ ਜਿਹਾ। ਐਂਡ ਇਹ ਵਾਲਾ ਡਿਜ਼ਾਈਨ ਆਪਾਂ ਕਾਫੀ ਸਾਰੇ ਕਲਰਸ ਦੇ ਉੱਪਰ ਰੈਡੀ ਕਰ ਚੁੱਕੇ ਆ, ਕਾਫੀ ਸਾਰੇ ਫੈਬਰਿਕ ਦੇ ਉੱਪਰ ਰੈਡੀ ਕਰ ਚੁੱਕੇ ਆ, ਬਟ ਇਸ ਵਾਰ ਆਪਾਂ ਖਾਦੀ ਸਿਲਕ ਦੇ ਉੱਪਰ ਰੈਡੀ ਕੀਤਾ। ਸੋਚਿਆ ਕਿ ਤੁਹਾਡੇ ਨਾਲ ਸ਼ੇਅਰ ਕਰ ਦਈਏ, ਹੁਣ ਥੋੜਾ ਜਿਹਾ ਆਈਡੀਆ ਹੋ ਜਾਂਦਾ ਵੀ ਕਿਸ ਕਿਸ ਫੈਬਰਿਕ ਦੇ ਉੱਪਰ ਜਿਹੜਾ ਇਹ ਵਾਲਾ ਡਿਜ਼ਾਈਨ ਹੈ ਕਿਵੇਂ ਦਾ ਲੱਗੇਗਾ, ਠੀਕ ਹੈ ਜੀ। ਪੂਰੀ ਸ਼ਰਟ ਦੇ ਵਿੱਚ ਤੁਹਾਨੂੰ ਬੂਟੀ ਮਿਲੇਗੀ ਇਸ ਤਰੀਕੇ ਨਾਲ।
ਇਹ ਵਾਲਾ ਡਿਜ਼ਾਈਨ ਸਾਡਾ ਕਾਫੀ ਬੇਜ ਕਲਰ ਦੇ ਉੱਪਰ ਵੀ ਬਣਿਆ, ਕਾਫੀ ਤੁਸੀਂ ਦੇਖਣਾ ਔਰੇਂਜ ਸ਼ੇਡ ਦੇ ਉੱਪਰ ਵੀ ਬਣਿਆ, ਕਾਫੀ ਤਕਰੀਬਨ ਕਾਫੀ ਕਲਰ ਦੇ ਉੱਪਰ ਬਣ ਗਿਆ, ਔਰੇਂਜ ਦੇ ਉੱਪਰ ਬਣ ਗਿਆ, ਪਰਪਲ ਦੇ ਉੱਪਰ ਬਣ ਗਿਆ, ਕਾਫੀ ਸਾਰੇ ਕਲਰ ਸ਼ੇਡ ਦੇ ਉੱਪਰ ਆਪਾਂ ਇਹਨੂੰ ਬਣਾ ਚੁੱਕੇ ਹਾਂ, ਠੀਕ ਹੈ ਜੀ। ਫੁੱਲ ਹੈਵੀ ਕੰਮ ਹੈ, ਘੇਰਾ, ਠੀਕ ਹੈ, ਹਿੱਪ ਤੱਕ ਕੰਮ ਹੋਇਆ ਹੋਇਆ, ਬਾਜ਼ੂ, ਨੈਕ ਵਿੱਚ ਬੂਟੀ, ਕਾਫੀ ਸੋਹਣਾ ਪੀਸ ਜਿਹੜਾ ਬਣਿਆ ਹੋਇਆ। ਔਰ ਤੁਸੀਂ ਇਹ ਕਿਸੇ ਵੀ ਪਾਰਟੀ ਫੰਕਸ਼ਨ ਦੇ ਉੱਪਰ ਵੇਅਰ ਕਰ ਸਕਦੇ ਹੋ, ਆਪਣੇ ਕਿਸੇ ਖਾਸ ਫੰਕਸ਼ਨ ਦੇ ਉੱਪਰ ਤੁਸੀਂ ਇਸ ਨੂੰ ਵੇਅਰ ਕਰ ਸਕਦੇ ਹੋ, ਠੀਕ ਹੈ ਜੀ। ਇਸ ਤਰ੍ਹਾਂ ਨਾਲ ਆਪਾਂ ਰੱਖੀ ਹੋਈ ਸਿੰਪਲ ਸਲਵਾਰ, ਸਲਵਾਰ ਦੇ ਉੱਪਰ ਭੈਣਾਂ ਨੇ ਵਰਕ ਨਹੀਂ ਕਰਵਾਇਆ ਹੈਗਾ। ਲਓ ਜੀ, ਇਸ ਤਰੀਕੇ ਨਾਲ ਆਪਾਂ ਰੱਖਿਆ ਹੋਇਆ ਦੁਪੱਟਾ। ਦੁਪੱਟੇ ਆਪਾਂ ਸਟੀਮ ਪ੍ਰੈਸ ਲਈ ਭੇਜਣੇ ਨੇ, ਕਿਉਂਕਿ ਜਿਹੜਾ ਇਹ ਵਾਲਾ ਦੁਪੱਟਾ ਇਹਦਾ ਵਰਕ ਹੋਇਆ ਹੋਇਆ, ਇਹ ਘਰੇ ਨਾਰਮਲ ਤੁਸੀਂ ਇਹਨੂੰ ਪ੍ਰੈਸ ਨਹੀਂ ਕਰ ਸਕਦੇ, ਇਹ ਸਟੀਮ ਪ੍ਰੈਸ ਹੀ ਕਰਾਉਣਾ ਪਇਆ ਕਰੇਗਾ ਤੁਹਾਨੂੰ, ਠੀਕ ਹੈ ਜੀ, ਇਸ ਤਰੀਕੇ ਨਾਲ। ਔਰ ਅਗਰ ਤੁਸੀਂ ਇੱਕ ਵਾਰ ਡਰਾਈ ਕਲੀਨ ਕਰਵਾ ਰਹੇ ਹੋ ਜਾਂ ਸਟੀਮ ਪ੍ਰੈਸ ਕਰ ਰਹੇ ਹੋ, ਉਸ ਤੋਂ ਬਾਅਦ ਤੁਸੀਂ ਇਹਨੂੰ ਅੱਛੀ ਤਰੀਕੇ ਨਾਲ ਪੈਕ ਕਰਕੇ ਤੁਸੀਂ ਆਪਣੇ ਪੋਲੀਥੀਨ 'ਚ ਪੈਕ ਕਰਕੇ ਰੱਖ ਲਓ, ਇਹਨੂੰ ਰਿੰਕਲ ਨਹੀਂ ਪੈਣਗੇ, ਠੀਕ ਹੈ ਜੀ। ਦੁਪੱਟੇ ਦੇ ਉੱਪਰ ਫੋਰ ਸਾਈਡ ਵਰਕ ਮਿਲੇਗਾ, ਸਾਰੇ ਦੁਪੱਟੇ 'ਚ ਤੁਹਾਨੂੰ ਬੂਟੀ ਮਿਲੇਗੀ, ਇਸ ਤਰੀਕੇ ਨਾਲ ਸਿੱਪੀ ਦਾ ਕੰਮ ਮਿਲ ਹੋਇਆ ਹੋਇਆ, ਬੜਾ ਹੀ ਪਿਆਰਾ ਜਿਹਾ ਦੁਪੱਟਾ ਬਣਿਆ ਹੋਇਆ। ਔਰ ਦੁਪੱਟਾ ਜਿਹੜਾ ਆਪਾਂ ਰੱਖਿਆ ਹੋਇਆ ਫੁੱਲ ਪਿਓਰ ਕਮਲ ਚਨੌਨ ਦਾ ਰੱਖਿਆ ਹੋਇਆ, ਚੁਤਾਲੀ ਇੰਚ ਪਣੇ ਵਾਲਾ, ਸਤਾਲੀ ਇੰਚ ਤੋਂ ਵੀ ਜ਼ਿਆਦਾ ਪਣਾ ਸਾਡੇ ਦੁਪੱਟਿਆਂ ਦਾ ਹੁੰਦਾ। ਬਹੁਤ ਹੀ ਪਿਆਰਾ ਜਿਹਾ ਦੁਪੱਟਾ ਬਣਿਆ ਹੋਇਆ ਜੀ ਇਸ ਤਰੀਕੇ ਨਾਲ। ਐਂਡ ਇਸ ਤਰੀਕੇ ਨਾਲ ਆਪਾਂ ਫਿਨਿਸ਼ਿੰਗ ਪੱਟੀ ਦਿੱਤੀ ਹੋਈ, ਜਿਵੇਂ ਆਪਾਂ ਆਪਣੇ ਸੂਟ ਨੂੰ ਦਿੱਤੀ ਹੋਈ ਉਸੇ ਤਰੀਕੇ ਨਾਲ ਹੀ ਆਪਾਂ ਆਪਣੇ ਦੁਪੱਟੇ ਨੂੰ ਫਿਨਿਸ਼ਿੰਗ ਜਿਹੜੀ ਦਿੱਤੀ ਹੋਈ ਹੈ, ਠੀਕ ਹੈ ਜੀ। ਦੁਪੱਟਾ ਆਰਾਮ ਨਾਲ ਤੁਹਾਡੇ ਸਿਰ ਦੇ ਉੱਪਰ ਟਿਕੇਗਾ, ਕੋਈ ਵੀ ਦੁਪੱਟਾ ਸਲਿੱਪਰੀ ਨਹੀਂ ਹੋਏਗਾ, ਠੀਕ ਹੈ ਜੀ। ਅਗਰ ਤੁਸੀਂ ਚਨੌਨ ਦਾ ਲਾਈਕ ਕਰ ਤੁਸੀਂ ਚਨੌਨ ਦਾ ਕਰਵਾ ਸਕਦੇ ਹੋ, ਅਗਰ ਤੁਸੀਂ ਪਿਓਰ ਔਰਗੈਂਜ਼ਾ ਦਾ ਲਾਈਕ ਕਰਦੇ ਤੁਸੀਂ ਔਰਗੈਂਜ਼ਾ ਦਾ ਦੁਪੱਟਾ ਕਰਵਾ ਸਕਦੇ ਹੋ, ਠੀਕ ਹੈ ਜੀ। ਲਓ ਜੀ, ਕੰਮ ਬਿਲਕੁਲ ਨੇੜੇ ਤੋਂ ਚੈੱਕ ਕਰ ਸਕਦੇ ਹੋ, ਬੜਾ ਹੀ ਪਿਆਰਾ ਜਿਹਾ ਕੰਮ ਸਾਡੇ ਦੁਪੱਟੇ ਦੇ ਉੱਪਰ ਹੋਇਆ ਹੋਇਆ। ਫੋਰ ਸਾਈਡ ਤੁਹਾਨੂੰ ਦੁਪੱਟੇ ਦੇ ਉੱਪਰ ਕੰਮ ਮਿਲੇਗਾ। ਅਗਰ ਤੁਸੀਂ ਘੱਟ ਪ੍ਰਾਈਸ 'ਚ ਬਣਾਉਣਾ ਚਾਹੁੰਦੇ ਤੁਸੀਂ ਫੋਰ ਸਾਈਡ ਵਾਲਾ ਦੁਪੱਟਾ ਉਹਨੂੰ ਸਕਿਪ ਕਰ ਦਿਓ, ਠੀਕ ਹੈ ਜੀ। ਸਿੱਪੀ ਦਾ ਕੰਮ ਕਰਵਾਉਣਾ ਚਾਹੁੰਦੇ ਤੁਸੀਂ ਉਹ ਕਰਵਾ ਸਕਦੇ ਹੋ, ਫੋਰ ਸਾਈਡ ਨਾਲ ਕਾਫੀ ਪ੍ਰਾਈਸ ਜਿਹੜੀ ਘੱਟ ਜਾਏਗੀ, ਠੀਕ ਹੈ, ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿ ਅਰਾਊਂਡ ਆਪਣਾ ਅੱਠ ਮੀਟਰ ਦੇ ਉੱਪਰ ਕੰਮ ਜਿਹੜਾ ਹੋ ਜਾਂਦਾ ਹੈ, ਠੀਕ ਹੈ ਜੀ। ਬਹੁਤ ਪਿਆਰਾ ਜਿਹਾ ਕਲਰ ਕੰਬੀਨੇਸ਼ਨ, ਜਿਵੇਂ ਆਪਾਂ ਸੂਟ ਨੂੰ ਫਿਨਿਸ਼ਿੰਗ ਦਿੱਤੀ ਹੋਈ ਉਸੇ ਤਰੀਕੇ ਨਾਲ ਹੀ ਆਪਾਂ ਆਪਣੇ ਦੁਪੱਟੇ ਨੂੰ ਦਿੱਤੀ ਹੋਈ ਹੈ, ਠੀਕ ਹੈ ਜੀ। ਬੈਕ ਫਰੰਟ ਆਪਾਂ ਸਾਰੇ ਫਿਨਿਸ਼ਿੰਗ ਜਿਹੜੀ ਕੀਤੀ ਹੋਈ ਹੈ। ਐਂਡ ਫੈਬਰਿਕ ਜਿਹੜਾ ਆਪਾਂ ਇੱਥੇ ਰੱਖਿਆ ਹੋਇਆ ਉਹ ਖਾਦੀ ਸਿਲਕ ਰੱਖੀ ਹੋਈ ਹੈ। ਤੁਸੀਂ ਇਸ ਨੂੰ ਕਰੇਪ ਤੇ ਕਰਵਾਓ, ਸਿਲਕ ਤੇ ਕਰਵਾਓ, ਠੀਕ ਹੈ ਜੀ, ਪਿਓਰ ਤੇ ਕਰਵਾਓ, ਸੈਮੀ ਤੇ ਕਰਵਾਓ, ਉਹ ਤੁਹਾਡੀ ਚੁਆਇਸ ਰਹੇਗੀ, ਠੀਕ ਹੈ। ਕਲਰ ਚੁਆਇਸ ਤੁਸੀਂ ਆਪਣੀ ਦੱਸ ਕੇ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ। ਲਓ ਜੀ, ਸੇਮ ਹੀ ਕਲਰ, ਸੇਮ ਹੀ ਡਿਜ਼ਾਈਨ ਰੈਡੀ ਹੋਇਆ, ਬਟ ਇਹਦੇ ਵਿੱਚ ਆਪਾਂ ਹਲਕਾ ਜਿਹਾ ਜਿਹੜਾ ਕਲਰ ਹੈ ਥ੍ਰੈਡ ਦਾ ਜਿਹੜਾ ਉਹ ਚੇਂਜ ਕਰ ਦਿੱਤਾ, ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਕਿ ਦੂਸਰਾ ਕਲਰ ਜਿਹੜਾ ਕੰਟਰਾਸਟ ਉਹ ਕਿਵੇਂ ਦਾ ਲੱਗ ਰਿਹਾ, ਠੀਕ ਹੈ ਜੀ। ਇਹਦੇ 'ਚ ਆਪਾਂ ਲਾਈਟ ਮਹਿੰਦੀ ਗ੍ਰੀਨ ਦਾ ਕਲਰ ਕੰਟਰਾਸਟ ਦਿੱਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਉਹਦੇ ਵਿੱਚ ਆਪਾਂ ਫਰੋਜ਼ੀ ਦਾ ਦਿੱਤਾ ਹੋਇਆ ਸੀ, ਇਹ 'ਚ ਗ੍ਰੀਨ ਦਾ ਦਿੱਤਾ ਹੋਇਆ ਸੀ। ਕਈ ਵਾਰ ਸੂਟਾਂ ਦੇ ਕਲਰ ਇਦਾਂ ਦੇ ਹੁੰਦੇ ਕਿ ਸਾਨੂੰ ਸਮਝ ਨਹੀਂ ਆਉਂਦੀ ਵੀ ਆਪਾਂ ਕਲਰ ਕੰਬੀਨੇਸ਼ਨ ਕਿਵੇਂ ਦਾ ਕਰੀਏ, ਬਟ ਉਸ ਟਾਈਮ ਫਿਰ ਆਪਾਂ ਜੋ ਵੀ ਥ੍ਰੈਡ ਸਾਨੂੰ ਉੱਪਰ ਆਪਾਂ ਰੱਖ ਕੇ ਦੇ ਜੋ ਅੱਛਾ ਲੱਗਦਾ ਉਹੀ ਥ੍ਰੈਡ ਦਾ ਕਲਰ ਕੰਬੀਨੇਸ਼ਨ ਆਪਾਂ ਕਰ ਦਿੰਦੇ ਆ, ਠੀਕ ਹੈ ਜੀ। ਡਿਜ਼ਾਈਨ ਸੇਮ ਹੀ ਰਹੇਗਾ, ਸਿਰਫ ਹਲਕਾ ਜਿਹਾ ਥ੍ਰੈਡ ਦਾ ਕਲਰ ਜਿਹੜਾ ਉਹ ਆਪਾਂ ਨੇ ਚੇਂਜ ਕੀਤਾ ਹੋਇਆ, ਉਹਦੇ ਅਕੋਰਡਿੰਗ ਹੀ ਆਪਾਂ ਨੇ ਇੱਥੇ ਫਿਨਿਸ਼ਿੰਗ ਪੱਟੀ ਜਿਹੜੀ ਚੇਂਜ ਕਰ ਦਿੱਤੀ ਹੈ, ਠੀਕ ਹੈ ਜੀ। ਜਿਵੇਂ ਕਲਰ ਥ੍ਰੈਡ ਦਾ ਲੱਗੇਗਾ ਉਸੇ ਅਕੋਰਡਿੰਗ ਤੁਹਾਡੇ ਫਿਨਿਸ਼ਿੰਗ ਪੱਟੀ ਲੱਗੇਗੀ। ਪ੍ਰੋਪਰ ਤੁਸੀਂ ਦੇਖ ਸਕਦੇ ਹੋ ਹੈਵੀ ਪੀਸ ਬਣਿਆ ਹੋਇਆ ਜੀ, ਇਸ ਦੇ ਨਾਲ ਵੀ ਪਲੇਨ ਬਾਟਮ ਰਹੇਗੀ।
ਤੁਸੀਂ ਬਾਟਮ ਦੇ ਨਾਲ ਵਰਕ ਕਰਵਾਉਣਾ, ਸ਼ਰਾਰਾ, ਗਰਾਰਾ, ਜੋ ਤੁਸੀਂ ਲਾਈਕ ਕਰਦੇ ਤੁਸੀਂ ਉਹ ਬਣਾ ਸਕਦੇ ਹੋ, ਠੀਕ ਹੈ ਜੀ। ਤੇ ਲਓ ਜੀ, ਇਸ ਤਰੀਕੇ ਨਾਲ ਆਪਾਂ ਰੱਖਿਆ ਹੋਇਆ ਦੁਪੱਟਾ। ਦੁਪੱਟਾ ਫੋਰ ਸਾਈਡ ਆਪਾਂ ਵਰਕ ਕੀਤਾ ਹੋਇਆ। ਇਸੇ ਤਰੀਕੇ ਨਾਲ ਦੁਪੱਟੇ ਨੂੰ ਵੀ ਆਪਾਂ ਲੇਸ ਦੇ ਕੇ ਨਾਲ ਫਿਨਿਸ਼ਿੰਗ ਜਿਹੜੀ ਦਿੱਤੀ ਹੋਈ ਹੈ, ਬੜਾ ਹੀ ਪਿਆਰਾ ਜਿਹਾ ਪੂਰੇ ਦੁਪੱਟੇ ਦੇ ਸਿੱਪੀ ਦਾ ਕੰਮ ਮਿਲੇਗਾ, ਠੀਕ ਹੈ ਜੀ। ਇਸ ਤਰੀਕੇ ਨਾਲ ਦੁਪੱਟਾ ਇਹ ਵੀ ਸਟੀਮ ਪ੍ਰੈਸ ਕਰਨ ਵਾਲਾ ਹੋਇਆ ਪਿਆ, ਆਪਾਂ ਸਟੀਮ ਪ੍ਰੈਸ ਕਰਕੇ ਪੈਕਿੰਗ ਕਰਕੇ ਫਿਰ ਭੈਣ ਹੋਰਾਂ ਨੂੰ ਭੇਜਾਂਗੇ, ਠੀਕ ਹੈ ਜੀ। ਕਲਰ ਤੁਹਾਨੂੰ ਕੋਈ ਵੀ ਪਸੰਦ ਹੈ, ਜ਼ਰੂਰੀ ਨਹੀਂ ਕਿ ਆਪਾਂ ਤੁਹਾਨੂੰ ਇਹ ਕਲਰ ਦਿਖਾ ਰਹੇ ਤਾਂ ਤੁਸੀਂ ਇਸੇ ਕਲਰ ਦੇ ਉੱਪਰ ਰੈਡੀ ਕਰਵਾਉਣਾ। ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਕਲਰ ਸਾਨੂੰ ਭੇਜੋ। ਕੁਝ ਭੈਣਾਂ ਸਾਨੂੰ ਕਹਿ ਰਹੇ ਨੇ ਕਿ ਹੁਣ ਅਮਨ ਅਸੀਂ ਕਲਰ ਕਿਵੇਂ ਭੇਜੀਏ? ਦੇਖੋ, ਤੁਸੀਂ ਕੋਈ ਵੀਡੀਓ ਦੇਖ ਰਹੇ ਹੋ, ਤੁਸੀਂ ਕੋਈ ਇੰਸਟਾਗ੍ਰਾਮ ਤੇ ਰੀਲ ਦੇਖ ਲਈ, ਕੋਈ ਕਿਤੇ ਵੀ ਤੁਸੀਂ ਕੋਈ ਵੀਡੀਓ ਦੇਖੀ, ਤੁਹਾਨੂੰ ਕਲਰ ਪਸੰਦ ਆਇਆ, ਤੁਸੀਂ ਉਹਦਾ ਸਕਰੀਨਸ਼ਾਟ ਲੈ ਲਓ। ਉਹ ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp ਤੇ ਮੈਸੇਜ ਭੇਜ ਦਿਓ ਹਨਾ ਵੀ ਆਹ ਵਾਲਾ ਸਾਨੂੰ ਕਲਰ ਚਾਹੀਦਾ। ਦੇਖੋ, ਮੈਂ ਇਹ ਕਹੂੰਗੀ ਵੀ ਜ਼ਿਆਦਾ ਫਰਕ ਨਹੀਂ ਪਊਗਾ, ਥੋੜਾ ਬਹੁਤਾ ਫਰਕ ਪੈ ਜਾਂਦਾ ਕਲਰ ਦੇ ਵਿੱਚ ਜਦੋਂ ਆਪਾਂ ਦੂਸਰੇ ਫੋਨ ਤੇ ਫੋਟੋ ਭੇਜਦੇ, ਹਲਕਾ ਫੁਲਕਾ ਇੰਨਾ ਕੁ ਤੁਸੀਂ ਜ਼ਰੂਰ ਮੈਨੇਜ ਕਰ ਲਿਆ ਕਰੋ, ਠੀਕ ਹੈ, ਕਿਉਂਕਿ ਥੋੜਾ ਬਹੁਤਾ ਤਾਂ ਐਡਜਸਟਮੈਂਟ ਕਰਨੀ ਪੈਂਦੀ ਹੁੰਦੀ ਹੈ, ਠੀਕ ਹੈ। ਔਰ ਅਗਰ ਤੁਹਾਡਾ ਆਰਡਰ ਸਾਡੇ ਕੋਲ ਫਾਈਨਲ ਪੱਕਾ ਚੱਲਦਾ ਪਿਆ ਜੀ, ਕਾਫੀ ਲੰਬੇ ਸਮੇਂ ਤੋਂ ਜਿਹੜੀਆਂ ਭੈਣਾਂ ਸਾਡੇ ਕੋਲ ਰੈਗੂਲਰ ਸੂਟ ਬਣਵਾ ਰਹੀਆਂ ਨੇ, ਜਿਨ੍ਹਾਂ ਦੇ ਮੈਨੂੰ ਲੱਗਦਾ ਵੀ ਜਦੋਂ ਦਾ ਆਪਾਂ ਬੁਟੀਕ ਦਾ ਕੰਮ ਸ਼ੁਰੂ ਕੀਤਾ ਸੂਟ ਬਣ ਕੇ ਜਾਂਦੇ ਨੇ ਸਾਡੇ ਕੋਲ, ਉਹਨਾਂ ਨੂੰ ਆਪਾਂ ਕਲਰ ਚਾਰਟ ਭੇਜੇ ਹੋਏ ਨੇ, ਮੋਰ ਦੇ ਕਲਰ ਚਾਰਟ ਭੇਜੇ ਹੋਏ ਨੇ। ਉਹਨਾਂ ਨੂੰ ਬਹੁਤ ਆਸਾਨੀ ਰਹਿੰਦੀ ਕਲਰ ਡਿਸਾਈਡ ਕਰਨ ਦੇ ਵਿੱਚ ਕਿ ਆਪਾਂ ਕਿਸ ਕਲਰ ਦੇ ਉੱਪਰ ਸੂਟ ਜਿਹੜਾ ਰੈਡੀ ਕਰਵਾਈਏ। ਉਹ ਸਾਨੂੰ ਨੰਬਰ ਦੱਸ ਦਿੰਦੇ ਨੇ ਕਿ ਅਮਨ ਸਾਨੂੰ ਇਹ ਵਾਲੇ ਨੰਬਰ ਜਿਹੜਾ ਚਾਰਟ ਕਲਰ ਦੇ ਵਿੱਚ ਉਹ ਸਾਨੂੰ ਚਾਹੀਦਾ, ਤੇ ਆਪਾਂ ਉਹੀ ਉਹਨਾਂ ਨੂੰ ਕਲਰ ਚਾਰਟ ਦੇ ਵਿੱਚ ਜਿਹੜਾ ਡਾਈ ਕਰਕੇ ਕਲਰ ਉਹ ਤੇ ਸੂਟ ਰੈਡੀ ਕਰਕੇ ਭੇਜਦੇ ਆ, ਠੀਕ ਹੈ ਜੀ। ਤੇ ਅਗਰ ਤੁਸੀਂ ਵੀ ਕਲਰ ਚਾਰਟ ਮੰਗਵਾਉਣਾ ਚਾਹੁੰਦੇ, ਤੁਸੀਂ ਸਾਡੇ ਤੋਂ ਮੰਗਵਾ ਸਕਦੇ ਹੋ। ਤੁਹਾਡੇ ਆਰਡਰ ਦੇ ਨਾਲ ਹੀ ਆਪਾਂ ਤੁਹਾਨੂੰ ਕਲਰ ਚਾਰਟ ਜਿਹੜਾ ਉਹ ਭੇਜ ਦਾਂਗੇ, ਠੀਕ ਹੈ ਜੀ। ਬਟ ਉਹਦੇ ਚਾਰਜਸ ਤੁਹਾਨੂੰ ਅਲੱਗ ਤੋਂ ਪੇ ਕਰਨੇ ਪੈਣਗੇ, ਠੀਕ ਹੈ ਜੀ। ਲਓ ਜਿਵੇਂ ਤੁਹਾਨੂੰ ਦੱਸਿਆ ਕਿ ਇਹ ਖਾਦੀ ਸਿਲਕ ਦੇ ਉੱਪਰ ਬਣੇ ਹੋਏ ਨੇ, ਇੱਕ ਹੀ ਘਰ ਦੇ ਸਾਰੇ ਸੂਟ ਨੇ ਇਹ, ਕਲਰ ਦੋਨਾਂ ਦੇ ਸੇਮ ਸੇਮ ਬਣੇ ਹੋਏ ਨੇ, ਸਿਰਫ ਆਪਾਂ ਕਲਰ ਥ੍ਰੈਡ ਦਾ ਥੋੜਾ ਚੇਂਜ ਕਰ ਦਿੱਤਾ ਹੈ, ਠੀਕ ਹੈ ਜੀ। ਸਕਰੀਨ ਦੇ ਉੱਪਰ ਆਪਣਾ WhatsApp number show ਹੋ ਰਿਹਾ ਜੀ, ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਕਲਰ ਡਿਜ਼ਾਈਨ ਪਸੰਦ ਹੈ, ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ। ਲਓ ਜੀ, ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ, ਸਿੰਪਲ ਜਿਹਾ, ਡੀਸੈਂਟ ਜਿਹਾ ਆਪਾਂ ਨੈਕ ਰੈਡੀ ਕੀਤਾ, ਬੜਾ ਹੀ ਪਿਆਰਾ ਜਿਹਾ ਸੋਬਰ ਜਿਹਾ ਸੂਟ ਰੈਡੀ ਕੀਤਾ। ਥੋੜੇ ਸਿੰਪਲ, ਜਿੱਥੇ ਤੁਸੀਂ ਦੇਖ ਸਕਦੇ ਹੋ ਨੈਕ ਦੇ ਉੱਪਰ ਆਪਾਂ ਬਟਨ ਦਿੱਤੇ ਹੋਏ ਨੇ, ਇਹ ਬਟਨ ਦੇ ਉੱਪਰ ਆਪਾਂ ਫੈਬਰਿਕ ਲਗਾ ਕੇ ਬਟਨ ਰੈਡੀ ਕੀਤੇ ਨੇ ਐਂਡ ਬੜਾ ਹੀ ਪਿਆਰੀ ਸਿੰਪਲ ਜੀ ਪਾਈਪਿੰਗ ਆਪਾਂ ਦਿੱਤੀ ਹੋਈ ਹੈ, ਠੀਕ ਹੈ ਜੀ। ਲਓ ਜੀ, ਵਰਕ ਆਪਾਂ ਤੁਹਾਨੂੰ ਚੈੱਕ ਕਰਾਉਣਾ ਕਿ ਆਪਾਂ ਇਹਦੇ ਉੱਪਰ ਵਰਕ ਜਿਹੜਾ ਕਿਵੇਂ ਦਾ ਕੀਤਾ। ਇਹ ਕੋਈ ਹੈਂਡ ਵਰਕ ਨਹੀਂ ਕੀਤਾ ਹੈਗਾ, ਇਹ ਆਪਾਂ ਮਸ਼ੀਨ ਵਰਕ ਕੀਤਾ ਹੋਇਆ। ਕੰਮ ਤੁਸੀਂ ਚੈੱਕ ਕਰ ਸਕਦੇ ਹੋ, ਬੜਾ ਹੀ ਪਿਆਰਾ ਜਿਹਾ, ਬੜੇ ਲਾਈਟ ਜਿਹੇ ਥ੍ਰੈਡ ਆਪਾਂ ਲਗਾਏ ਹੋਏ ਨੇ, ਕੋਈ ਜ਼ਿਆਦਾ ਡਾਰਕ ਥ੍ਰੈਡ ਆਪਾਂ ਨਹੀਂ ਲਗਾਏ ਹੋਏ। ਲਓ ਜੀ, ਇਸ ਤਰੀਕੇ ਦੇ ਨਾਲ ਫੈਬਰਿਕ ਜਿਹੜਾ ਆਪਾਂ ਰੱਖਿਆ ਹੋਇਆ ਜੀ ਉਹ ਸ਼ਿਮਰ ਰੱਖੀ ਹੋਈ ਹੈ, ਠੀਕ ਹੈ ਜੀ। ਇਸ ਤਰੀਕੇ ਨਾਲ ਗ੍ਰੀਨ ਕਲਰ ਦੀ ਆਪਾਂ ਫਿਨਿਸ਼ਿੰਗ ਪੱਟੀ ਦਿੱਤੀ ਹੋਈ ਹੈ, ਬੜੀ ਹੀ ਸੌਫਟ ਵਾਲੀ ਹੈ। ਕਈ ਭੈਣਾਂ ਕੁਝ ਹਾਰਡ ਨਹੀਂ ਪਸੰਦ ਕਰਦੀ, ਇਸ ਕਰਕੇ ਆਪਾਂ ਸੌਫਟ ਵਾਲੀ ਫਿਨਿਸ਼ਿੰਗ ਪੱਟੀ ਦਿੱਤੀ ਹੋਈ ਹੈ। ਦੋਨੋਂ ਸਾਈਡ ਤੇ ਘੇਰੇ ਦੇ ਉੱਪਰ ਉੱਪਰ ਤੱਕ ਨੂੰ ਦੋ ਫਲਾਵਰ ਬਣੇ ਹੋਏ ਨੇ। ਕੁਝ ਵੀ ਜ਼ਿਆਦਾ ਇਹਦੇ ਵਿੱਚ ਆਪਾਂ ਐਡ ਔਨ ਨਹੀਂ ਕੀਤਾ ਕਿਉਂਕਿ ਬੜਾ ਹੀ ਪਿਆਰਾ ਜਿਹਾ ਡਿਜ਼ਾਈਨ ਆਪਾਂ ਇਹ ਰੈਡੀ ਕੀਤਾ। ਪਹਿਲਾਂ ਵੀ ਆਪਾਂ ਇਹਦੇ ਨਾਲ ਇਹਦੇ ਨਾਲ ਦਾ ਸੇਮ ਡਿਜ਼ਾਈਨ ਰੈਡੀ ਕਰ ਚੁੱਕੇ ਹਾਂ, ਪਤਾ ਨਹੀਂ ਉਹਦੀ ਵੀਡੀਓ ਅਪਲੋਡ ਕੀਤੀ ਜਾਂ ਨਹੀਂ, ਮੈਨੂੰ ਯਾਦ ਨਹੀਂ ਹੈਗਾ। ਬੜਾ ਹੀ ਪਿਆਰਾ ਜਿਹਾ ਸੋਬਰ ਜਿਹਾ ਡਿਜ਼ਾਈਨ ਜਿਹੜਾ ਬਣਿਆ ਹੋਇਆ, ਸਰਦਾਰੀ ਜਿਹਾ ਸੂਟ, ਠੀਕ ਹੈ। ਬਾਜ਼ੂ ਦੇ ਉੱਪਰ ਇਸ ਤਰੀਕੇ ਨਾਲ ਫਲਾਵਰ ਰਹੇਗਾ, ਤੁਸੀਂ ਦੇਖ ਸਕਦੇ ਹੋ। ਐਂਡ ਇਸੇ ਤਰੀਕੇ ਨਾਲ ਫਿਨਿਸ਼ਿੰਗ ਪੱਟੀ ਬਾਜ਼ੂ ਦੇ ਉੱਪਰ ਵੀ ਆਪਾਂ ਦਿੱਤੀ ਹੋਈ ਹੈ, ਠੀਕ ਹੈ। ਬੈਕ ਦੇ ਉੱਪਰ ਕੋਈ ਕੰਮ ਨਹੀਂ ਹੈਗਾ, ਫਰੰਟ ਦੇ ਉੱਪਰ ਕੰਮ ਹੈ।
ਐਂਡ ਨਾਲ ਆਪਾਂ ਇਹਦੇ ਸਲਵਾਰ ਰੱਖੀ ਹੋਈ ਹੈ। ਹੁਣ ਅਗਰ ਆਪਾਂ ਗੱਲ ਕਰੀਏ ਫੈਬਰਿਕ ਦੀ, ਤੇ ਫੈਬਰਿਕ ਆਪਾਂ ਜਿਹੜਾ ਸ਼ਿਮਰ ਰੱਖਿਆ ਹੋਇਆ, ਠੀਕ ਹੈ। ਸ਼ਿਮਰ ਬਹੁਤ ਫਾਈਨ ਕੁਆਲਿਟੀ ਦੀ, ਚਾਹੇ ਉਹ ਕਲਰਫੁਲ ਹੋਵੇ, ਚਾਹੇ ਉਹ ਵਾਈਟ ਹੋਵੇ। ਸਾਡੇ ਕੋਲ ਦੋ ਤਰ੍ਹਾਂ ਦੀ ਸ਼ਿਮਰ, ਇੱਕ ਵਾਈਟ ਦੇ ਵਿੱਚ ਹੈ, ਇੱਕ ਆਪਣੇ ਕੋਲ ਕਲਰਫੁਲ ਹੈ। ਦੋਨੋਂ ਹੀ ਸ਼ਿਮਰ ਫੈਬਰਿਕ ਬਹੁਤ ਪਿਆਰੇ ਨੇ। ਕਾਫੀ ਬੜੇ ਸਾਨੂੰ ਮੈਸੇਜ ਹੁੰਦੇ ਆ ਕਿ ਅਮਨ, ਸ਼ਿਮਰ ਦੇ ਵਿੱਚ ਕਾਫੀ ਜ਼ਿਆਦਾ ਸ਼ਾਈਨ ਹੁੰਦੀ ਹੈ। ਦੇਖੋ, ਬੜਾ ਹੀ ਸੋਬਰ ਜਿਹਾ ਫੈਬਰਿਕ ਹੈ, ਕੋਈ ਜ਼ਿਆਦਾ ਸ਼ਾਈਨ ਨਹੀਂ ਹੈਗੀ। ਅਗਰ ਤੁਸੀਂ ਸਿਲਕ ਕਰੇਪ ਤੋਂ ਕੁਝ ਹਟ ਕੇ ਬਣਾਉਣਾ ਚਾਹੁੰਦੇ, ਤੁਸੀਂ ਇੱਕ ਸੂਟ ਆਪਣਾ ਸ਼ਿਮਰ ਤੇ ਕਰਵਾ ਸਕਦੇ ਹੋ, ਖਾਦੀ ਸਿਲਕ ਦੇ ਉੱਪਰ ਕਰਵਾ ਸਕਦੇ ਹੋ, ਠੀਕ ਹੈ ਜੀ। ਬਟ ਇਸ ਤੋਂ ਜ਼ਿਆਦਾ ਮੈਂ ਤੁਹਾਨੂੰ ਕੋਈ ਹੋਰ ਫੈਬਰਿਕ ਨਹੀਂ ਕਹਾਂਗੀ ਕਿ ਤੁਸੀਂ ਇੱਥੇ ਕਰਾਓ, ਕਿਉਂਕਿ ਕਾਫੀ ਤਰ੍ਹਾਂ ਦੇ ਫੈਬਰਿਕ ਜਿਹੜੇ ਮਾਰਕੀਟ ਦੇ ਵਿੱਚ ਆਉਂਦੇ ਰਹਿੰਦੇ ਨੇ। ਇੱਕ ਆਪਣੇ ਕੋਲ giraffe silk giraffe silk fabric ਆਪਣੇ ਕੋਲ ਕਾਫੀ ਜ਼ਿਆਦਾ ਚੱਲ ਰਿਹਾ। ਕਾਫੀ ਸਾਰੇ ਸੂਟ ਰੈਡੀ ਹੋ ਰਹੇ ਨੇ, ਅਲੱਗ-ਅਲੱਗ ਕਲਰ ਕੰਟਰਾਸਟ ਦੇ ਨਾਲ ਹੋ ਰਹੇ ਨੇ। ਜਿਵੇਂ ਜਿਵੇਂ ਸਾਡੇ ਕੋਲ ਰੈਡੀ ਹੁੰਦੇ ਰਹੇ, ਆਪਾਂ ਤੁਹਾਨੂੰ ਸ਼ੋਅ ਕਰਦੇ ਰਹਾਂਗੇ, ਠੀਕ ਹੈ ਜੀ। ਤੇ ਲਓ ਜੀ, ਸਕਰੀਨਸ਼ਾਟ ਲੈ ਕੇ ਤੁਸੀਂ ਸਾਡੇ ਕੋਲ ਪ੍ਰਾਈਸ ਜਿਹੜਾ WhatsApp ਤੇ ਲੈ ਸਕਦੇ ਹੋ। ਜਿਪ, ਲਟਕਣ ਜੋ ਵੀ ਤੁਸੀਂ ਐਡ ਔਨ ਕਰਵਾਉਣਾ, ਤੁਸੀਂ ਉਹ ਕਰਵਾ ਸਕਦੇ ਹੋ। ਉਹ ਤੁਸੀਂ ਆਪਣੇ ਮੈਜ਼ਰਮੈਂਟ ਦੇ ਵਿੱਚ ਸਾਨੂੰ ਮੈਂਸ਼ਨ ਕਰਨਾ ਕਿ ਤੁਸੀਂ ਜਿਪ ਐਡ ਕਰਵਾਉਣੀ ਜਾਂ ਨਹੀਂ। ਅਗਰ ਤੁਸੀਂ ਨਹੀਂ ਕੁਝ ਵੀ ਐਡ ਕਰਵਾਉਣਾ, ਤਾਂ ਜੋ ਤੁਹਾਨੂੰ ਚਾਹੀਦਾ ਤੁਸੀਂ ਸਿਰਫ ਸਾਨੂੰ ਉਹੀ ਮੈਂਸ਼ਨ ਕਰਕੇ ਭੇਜਣਾ। ਅਗਰ ਤੁਸੀਂ ਐਡ ਕਰਵਾਉਣਾ ਚਾਹੁੰਦੇ, ਤੁਸੀਂ ਸਾਨੂੰ ਉਹ ਮੈਂਸ਼ਨ ਕਰ ਦਿਓ, ਠੀਕ ਹੈ। ਅਗਰ ਜਿਪ ਨਹੀਂ ਲਗਾਉਣੀ ਤਾਂ ਜਿਪ ਦਾ ਜ਼ਿਕਰ ਹੀ ਨਾ ਕਰੋ ਆਪਣੇ ਮੈਜ਼ਰਮੈਂਟ ਦੇ ਵਿੱਚ। ਅਗਰ ਤੁਸੀਂ ਲਟਕਣ ਨਹੀਂ ਲਗਾਉਣੇ ਤਾਂ ਲਟਕਣ ਦਾ ਜ਼ਿਕਰ ਨਾ ਕਰੋ ਮੈਜ਼ਰਮੈਂਟ ਦੇ ਵਿੱਚ, ਠੀਕ ਹੈ ਜੀ। ਅਗਰ ਤੁਸੀਂ ਲਗਵਾਉਣੇ ਆ ਤਾਂ ਤੁਸੀਂ ਯੈਸ ਕਰ ਦਿਓ, ਲਟਕਣ ਯੈਸ ਕਰ ਦਿਓ, ਜਿਪ ਯੈਸ ਕਰ ਦਿਓ, ਠੀਕ ਹੈ ਜੀ। ਆ ਫਿਨਿਸ਼ਿੰਗ ਪੱਟੀ ਅਗਰ ਤੁਸੀਂ ਲਗਵਾਉਣਾ ਪਸੰਦ ਕਰਦੇ ਹੋ, ਯੈਸ ਕਰ ਦਿਓ ਕਿ ਸਾਨੂੰ ਫਿਨਿਸ਼ਿੰਗ ਪੱਟੀ ਚਾਹੀਦੀ ਹੈ। ਅਗਰ ਨਹੀਂ ਚਾਹੁੰਦੇ ਤਾਂ ਤੁਸੀਂ ਨੋ ਕਰ ਦਿਓ ਕਿ ਸਾਨੂੰ ਫਿਨਿਸ਼ਿੰਗ ਪੱਟੀ ਨਹੀਂ ਚਾਹੀਦੀ। ਲਓ ਜੀ, ਇਹ ਪੀਸ ਵੀ ਬਹੁਤ ਸੋਹਣਾ ਬਣਿਆ ਹੋਇਆ। ਇਹਦਾ ਵੀ ਫੈਬਰਿਕ ਜਿਹੜਾ ਆਪਾਂ ਰੱਖਿਆ ਹੋਇਆ, ਰਾਅ ਸਿਲਕ ਰੱਖੀ ਹੋਈ, ਬਹੁਤ ਫਾਈਨ ਕੁਆਲਿਟੀ ਦੀ ਆਪਾਂ ਰਾਅ ਸਿਲਕ ਰੱਖੀ ਹੋਈ। ਕੋਈ ਹਲਕੀ ਫੁਲਕੀ ਕੁਆਲਿਟੀ ਆਪਾਂ ਨਹੀਂ ਲਗਾਉਂਦੇ ਹੈਗੇ, ਕਿਉਂਕਿ ਦੇਖੋ, ਜਿੰਨਾ ਚਿਰ ਮੈਨੂੰ ਖੁਦ ਨੂੰ ਫੈਬਰਿਕ ਪਸੰਦ ਨਹੀਂ, ਮੈਂ ਓਨਾ ਟਾਈਮ ਅੱਗੇ ਕਸਟਮਰ ਨੂੰ ਰੈਕਮੈਂਡ ਨਹੀਂ ਕਰਦੀ ਹੈਗੀ, ਕਿਉਂਕਿ ਸਾਨੂੰ ਖੁਦ ਹਲਕੀ ਚੀਜ਼ ਨਹੀਂ ਪਸੰਦ ਆਉਂਦੀ ਤਾਂ ਆਪਾਂ ਅੱਗੇ ਤੁਹਾਨੂੰ ਕਿੱਦਾਂ ਕਹਿ ਦਾਂਗੇ ਕਿ ਇਸ ਦੇ ਉੱਪਰ, ਫੈਬਰਿਕ ਦੇ ਉੱਪਰ ਤੁਸੀਂ ਸੂਟ ਡਿਜ਼ਾਈਨ ਕਰ ਲਓ, ਠੀਕ ਹੈ ਜੀ। ਲਓ ਜੀ, ਨੈਕਸਟ ਚੈੱਕ ਕਰੋ, ਬੜਾ ਹੀ ਪਿਆਰਾ ਜਿਹਾ ਕੰਮ ਹੋਇਆ ਹੋਇਆ। ਤੁਸੀਂ ਦੇਖ ਸਕਦੇ ਹੋ ਬਿਲਕੁਲ ਨੇੜੇ ਤੋਂ, ਇੱਕ ਇੱਕ ਚੀਜ਼ ਜਿਹੜੀ ਬੜੀ ਸੋਹਣੀ ਡਿਟੇਲਿੰਗ ਦੇ ਨਾਲ ਲਗਾਈ ਹੋਈ, ਤੁਸੀਂ ਦੇਖ ਸਕਦੇ ਹੋ। ਬੜਾ ਹੀ ਪਿਆਰਾ ਜਿਹਾ ਇਹਦੇ ਵਿੱਚ ਆਪਾਂ ਨੇ ਕਲਰ ਕੰਟਰਾਸਟ ਇੱਥੇ ਦਿੱਤਾ ਹੋਇਆ ਹੌਟ ਪਿੰਕ ਦਾ, ਠੀਕ ਹੈ। ਤੁਸੀਂ ਕੋਈ ਵੀ ਕਲਰ ਕੰਟਰਾਸਟ ਸਾਡੇ ਤੋਂ ਕਰਵਾ ਸਕਦੇ ਹੋ, ਠੀਕ ਹੈ ਜੀ। ਇਹ ਨੈਕ ਹੋ ਗਿਆ ਆਪਣਾ ਐਂਡ ਇਸ ਤਰੀਕੇ ਨਾਲ ਆਪਣੇ ਘੇਰੇ ਦੇ ਉੱਪਰ ਕੰਮ ਹੈ। ਨੈਕ ਘੇਰਾ ਕਾਫੀ ਸੋਹਣਾ ਬਣਿਆ ਹੋਇਆ ਇਹਦਾ, ਤੁਸੀਂ ਦੇਖ ਸਕਦੇ ਹੋ। ਬੜਾ ਹੀ ਪਿਆਰਾ ਕੰਮ ਘੇਰੇ ਦੇ ਉੱਪਰ ਹੈ। ਘੇਰੇ ਤੋਂ ਉੱਪਰ ਤੱਕ ਨੂੰ ਹਿੱਪ ਤੱਕ ਦਾ ਕੰਮ ਹੋਇਆ ਹੋਇਆ। ਇਹ ਵੀ ਤੁਹਾਡੇ ਮੈਜ਼ਰਮੈਂਟ ਦੇ ਅਕੋਰਡਿੰਗ ਰੈਡੀ ਹੋਏਗਾ, ਠੀਕ ਹੈ ਜੀ। ਬਿਨਾਂ ਮੈਜ਼ਰਮੈਂਟ ਤੋਂ ਨਹੀਂ ਰੈਡੀ ਹੋਊਗਾ। ਜਿਹਦੇ ਵਿੱਚ ਤੁਹਾਡਾ ਘੇਰਾ ਵੀ ਬਣਿਆ ਹੋਇਆ, ਤੁਹਾਡਾ ਨੈਕ ਵੀ ਬਣਿਆ ਹੋਇਆ, ਉਹਦੇ ਵਿੱਚ ਤੁਹਾਡੀ ਲੈਂਥ ਜਿਹੜੀ ਸਾਡੇ ਕੋਲ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ, ਠੀਕ ਹੈ ਜੀ। ਕਈ ਵਾਰ ਸਾਨੂੰ ਭੈਣਾਂ ਕਹਿੰਦੇ ਕਿ ਸਾਨੂੰ ਅਨਸਟਿਚ ਚਾਹੀਦੇ ਅਮਨ, ਆਪਾਂ ਕਿਸੇ ਨੂੰ ਗਿਫਟ ਕਰਨੇ ਆ, ਤਾਂ ਉਹਦੇ ਵਿੱਚ ਭੈਣੋ ਇਦਾਂ ਕਰ ਲਿਆ ਕਰੋ, ਜਾਂ ਤਾਂ ਨੈਕ ਨਾ ਬਣਾਇਆ ਕਰੋ ਜਾਂ ਘੇਰਾ ਨਾ ਬਣਾਇਆ ਕਰੋ, ਠੀਕ ਹੈ ਜੀ, ਕਿਉਂਕਿ ਉਹ ਫਿਰ ਉਦੋਂ ਉੱਪਰੋਂ ਆਪਾਂ ਲੈਂਥ ਜਿਹੜੀ ਸੈੱਟ ਕਰ ਸਕਦੇ ਹਾਂ। ਲਓ ਜੀ, ਹੁਣ ਆਪਾਂ ਗੱਲ ਕਰਦੇ ਹਾਂ ਕਲਰ ਕੰਟਰਾਸਟ ਦੀ। ਇੱਥੇ ਆਪਾਂ ਕਲਰ ਕੰਟਰਾਸਟ ਭੈਣ ਦੀ ਚੁਆਇਸ ਦੇ ਅਕੋਰਡਿੰਗ ਦਿੱਤਾ ਹੋਇਆ। ਉਹਨਾਂ ਨੂੰ ਹੌਟ ਪਿੰਕ ਕਲਰ ਕੰਟਰਾਸਟ ਚਾਹੀਦਾ ਸੀ, ਇਸ ਕਰਕੇ ਆਪਾਂ ਹੌਟ ਪਿੰਕ ਜਿਹੜਾ ਕਲਰ ਕੰਟਰਾਸਟ ਕੀਤਾ ਹੋਇਆ। ਹੁਣ ਤੁਸੀਂ ਕੰਮ ਬਿਲਕੁਲ ਨੇੜੇ ਤੋਂ ਚੈੱਕ ਕਰੋ।
ਬੜਾ ਹੀ ਪਿਆਰਾ ਜਿਹਾ ਕੰਮ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀਆਂ ਹੀ ਅੰਬੀਆਂ ਬਣੀਆਂ ਹੋਈਆਂ, ਬੜਾ ਪਿਆਰੇ ਜਿਹੇ ਸਿੱਪੀ ਦੇ ਨਾਲ ਇਹਨੂੰ ਆਪਾਂ ਫਿਲ ਕੀਤਾ ਹੋਇਆ, ਬਹੁਤ ਸੋਹਣਾ ਲੱਗ ਰਿਹਾ ਕੰਮ ਜੀ, ਠੀਕ ਹੈ ਜੀ। ਹੌਟ ਪਿੰਕ ਦਾ ਕਲਰ ਕੰਟਰਾਸਟ ਹੈ, ਤੁਸੀਂ ਪਿੰਕ ਦੇ ਨਾਲ ਕੋਈ ਹੋਰ ਕਲਰ ਕੰਟਰਾਸਟ ਕਰ ਸਕਦੇ ਹੋ। ਜਿਵੇਂ ਆਪਾਂ ਇਹ ਔਰੇਂਜ ਸੂਟ ਰੈਡੀ ਕੀਤਾ, ਹੌਟ ਪਿੰਕ ਕਲਰ ਕੀਤਾ ਹੋਇਆ ਕੰਟਰਾਸਟ, ਤੁਸੀਂ ਹੌਟ ਪਿੰਕ ਸੂਟ ਕਰ ਸਕਦੇ ਹੋ, ਔਰੇਂਜ ਕਲਰ ਕੰਟਰਾਸਟ ਕਰ ਸਕਦੇ ਹੋ, ਗ੍ਰੀਨ ਨਾਲ ਕਰ ਸਕਦੇ ਹੋ, ਫਰੋਜ਼ੀ ਨਾਲ ਕਰ ਸਕਦੇ ਹੋ। ਕਾਫੀ ਸਾਰੇ ਕਲਰ ਨੇ ਜਿਹੜੇ ਆਪਾਂ ਕਲਰ ਕੰਟਰਾਸਟ ਕਰ ਸਕਦੇ ਹਾਂ। ਇਹ ਆਪਣੀ ਬਾਜ਼ੂ ਦਾ ਕੰਮ ਰਹੇਗਾ, ਠੀਕ ਹੈ ਜੀ। ਬਹੁਤ ਸੋਹਣਾ, ਤੁਸੀਂ ਦੇਖੋ, ਇਮੇਜਿਨ ਕਰਕੇ ਬਹੁਤ ਪਿਆਰਾ ਜਿਹਾ ਬਣੇਗਾ। ਇਹ ਆਪਣੀ ਸ਼ਰਟ ਦਾ ਕੰਮ ਹੋਏਗਾ ਸਾਰਾ, ਨੈਕ ਦੇ ਉੱਪਰ, ਸਾਰਾ ਘੇਰੇ ਦੇ ਉੱਪਰ, ਹਿੱਪ ਤੱਕ। ਇਧਰ ਪੈਚ ਲਗਾ ਕੇ ਆਪਾਂ ਆਪਣੀ ਬਾਜ਼ੂ ਰੈਡੀ ਕੀਤੀ ਹੋਈ ਹੈ। ਫੈਬਰਿਕ ਆਪਾਂ ਖਾਦੀ ਸਿਲਕ ਰੱਖਿਆ ਹੋਇਆ, ਤੁਸੀਂ ਕਿਸੇ ਵੀ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ, ਜ਼ਰੂਰੀ ਨਹੀਂ ਕਿ ਖਾਦੀ ਸਿਲਕ ਦਿਖਾਇਆ ਖਾਦੀ ਸਿਲਕ ਦੇ ਉੱਪਰ ਕਰਨਾ। ਲਓ ਜੀ, ਇਹ ਕੰਮ ਰਹੇਗਾ ਆਪਣੀ ਸਲਵਾਰ ਦਾ। ਸੇਮ ਜੋ ਆਪਣੀ ਸਲੀਵਸ ਦੇ ਉੱਪਰ ਕੰਮ ਹੈ, ਸੇਮ ਹੀ ਕੰਮ ਆਪਣੀ ਬਾਜ਼ੂ ਬਾਟਮ ਦੇ ਉੱਪਰ ਆਏਗਾ, ਠੀਕ ਹੈ। ਤੁਸੀਂ ਟਰਾਊਜ਼ਰ ਬਣਾ ਸਕਦੇ ਹੋ, ਸ਼ਰਾਰਾ ਬਣਾ ਸਕਦੇ ਹੋ, ਗਰਾਰਾ ਬਣਾ ਸਕਦੇ ਹੋ, ਸਿੰਪਲ ਸਲਵਾਰ ਬਣਾ ਸਕਦੇ ਹੋ। ਜੋ ਵੀ ਤੁਸੀਂ ਰੈਡੀ ਕਰਵਾਉਣਾ, ਪਲੀਜ਼ ਸਾਨੂੰ ਤੁਸੀਂ ਉਹ ਪਹਿਲਾਂ ਹੀ ਮੈਂਸ਼ਨ ਕਰਨਾ, ਠੀਕ ਹੈ ਜੀ। ਕਿਉਂਕਿ ਦੇਖੋ, ਸਲਵਾਰ ਸੂਟ ਦੀ ਪ੍ਰਾਈਸ ਕੁਝ ਅਲੱਗ ਹੋਏਗੀ, ਗਰਾਰਾ ਸੂਟ ਦੀ ਅਲੱਗ ਹੋਏਗੀ, ਸ਼ਰਾਰਾ ਸੂਟ ਦੀ ਅਲੱਗ ਹੋਏਗੀ। ਜਿਵੇਂ ਆਪਾਂ ਸ਼ਰਾਰਾ ਗਰਾਰਾ ਬਣਾਵਾਂਗੇ, ਉਹਦੇ ਅਕੋਰਡਿੰਗ ਫੈਬਰਿਕ ਵੀ ਵੱਧ ਜਾਂਦਾ ਐਂਡ ਉਹਦੀ ਸਟਿਚਿੰਗ ਦਾ ਵੀ ਕਾਫੀ ਜ਼ਿਆਦਾ ਫਰਕ ਪੈ ਜਾਂਦਾ, ਠੀਕ ਹੈ ਜੀ। ਲਓ ਜੀ, ਇਹ ਤੁਹਾਨੂੰ ਜਿਹੜਾ ਸੂਟ ਆਪਾਂ ਦਿਖਾ ਦਿੱਤਾ, ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ। ਹੋਪ ਕਿ ਤੁਹਾਨੂੰ ਵੀ ਪਸੰਦ ਆਏਗਾ ਐਂਡ ਜਿਹੜੀ ਭੈਣ ਵਾਸਤੇ ਆਪਾਂ ਰੈਡੀ ਕੀਤਾ, ਉਹਨਾਂ ਨੂੰ ਵੀ ਪਸੰਦ ਆਏਗਾ। ਬਾਟਮ ਦੇ ਉੱਪਰ ਤੁਹਾਨੂੰ ਦਿਖਾ ਦਿੱਤਾ ਕੰਮ, ਇਸ ਤਰ੍ਹਾਂ ਪੈਚ ਲਗਾ ਕੇ, ਜਿਵੇਂ ਤੁਹਾਡੀ ਬਾਜ਼ੂ ਦੇ ਉੱਪਰ ਕੰਮ ਹੋਇਆ, ਉਸੇ ਤਰੀਕੇ ਨਾਲ ਹੀ ਸਾਡੀ ਬਾਟਮ ਦੇ ਉੱਪਰ ਕੰਮ ਹੋਇਆ ਹੋਇਆ। ਲਓ ਜੀ, ਦੁਪੱਟਾ ਆਪਾਂ ਇੱਥੇ ਰੱਖਿਆ ਹੋਇਆ ਜੀ ਪਿਓਰ ਔਰਗੈਂਜ਼ਾ ਦਾ, ਬੜਾ ਹੀ ਸੋਹਣਾ ਦੁਪੱਟਾ, ਬਹੁਤ ਹੀ ਜ਼ਿਆਦਾ ਸੌਫਟ ਦੁਪੱਟਾ ਜਿਹੜਾ ਆਪਾਂ ਡਾਈ ਕੀਤਾ ਹੋਇਆ, ਉਹ ਵੀ ਬੜਾ ਹੀ ਪਿਆਰਾ ਜਿਹਾ, ਠੀਕ ਹੈ ਜੀ। ਇਸ ਤਰੀਕੇ ਨਾਲ ਡਬਲ ਸ਼ੇਡ ਆਪਾਂ ਦੁਪੱਟਾ ਰੈਡੀ ਕੀਤਾ ਔਰੇਂਜ ਐਂਡ ਹੌਟ ਪਿੰਕ ਦਾ, ਠੀਕ ਹੈ ਜੀ। ਜਿਵੇਂ ਹੌਟ ਪਿੰਕ ਕਲਰ ਕੰਟਰਾਸਟ ਕੀਤਾ ਹੋਇਆ, ਉਸੇ ਤਰ੍ਹਾਂ ਹੀ ਡਬਲ ਡਾਈ ਦੇ ਵਿੱਚ ਆਪਾਂ ਦੁਪੱਟਾ ਰੈਡੀ ਕੀਤਾ ਹੋਇਆ। ਤੁਸੀਂ ਸਿੱਧੀਆਂ ਲੰਬੀਆਂ ਲਾਈਨਾਂ ਵੀ ਪਵਾ ਸਕਦੇ ਹੋ ਇਸ ਤਰ੍ਹਾਂ, ਜਿੱਦਾਂ ਆਪਾਂ ਪੱਲੇ ਕੀਤੇ ਹੋਏ, ਤੁਸੀਂ ਪੱਲੇ ਵੀ ਕਰਵਾ ਸਕਦੇ ਹੋ। ਇਹਦੇ ਵਿੱਚ ਤੁਸੀਂ ਡਾਇਮੰਡ ਵਾਲਾ ਡਿਜ਼ਾਈਨ ਵੀ ਬਣਾ ਸਕਦੇ ਹੋ। ਜਿਵੇਂ ਦਾ ਵੀ ਤੁਸੀਂ ਸਾਨੂੰ ਡਿਜ਼ਾਈਨ ਸੈਂਡ ਕਰੋਗੇ, ਟਾਈ ਐਂਡ ਡਾਈ the, work the, same ਆਪਾਂ ਤੁਹਾਡੀ ਚੁਆਇਸ ਦੇ ਅਕੋਰਡਿੰਗ ਤੁਹਾਨੂੰ ਕਰਕੇ ਦਵਾਂਗੇ, ਠੀਕ ਹੈ ਜੀ। ਹਜੇ ਵੀ ਜੇ ਕਿਸੇ ਦਾ ਕੋਈ ਸਵਾਲ ਰਹਿ ਗਿਆ ਹੋਇਆ ਫੈਬਰਿਕ ਨੂੰ ਲੈ ਕੇ, ਵਰਕ ਨੂੰ ਲੈ ਕੇ, ਤੁਸੀਂ ਸਾਨੂੰ ਐਨੀ ਟਾਈਮ WhatsApp ਤੇ ਮੈਸੇਜ ਕਰ ਸਕਦੇ ਹੋ, ਠੀਕ ਹੈ। ਸਮ ਟਾਈਮ ਆਪਾਂ ਬਿਜ਼ੀ ਹੋ ਜਾਂਦੇ ਆ, ਇਸ ਕਰਕੇ ਜਿਹੜਾ ਰਿਪਲਾਈ ਜਲਦੀ ਨਹੀਂ ਕੀਤਾ ਜਾਂਦਾ ਹੈਗਾ। ਇਸ ਚੀਜ਼ ਲਈ ਭੈਣੋ ਪਲੀਜ਼ ਵੇਟ ਕਰ ਲਿਆ ਕਰੋ, ਠੀਕ ਹੈ ਜੀ। ਦੇਖੋ ਜੀ, ਇਸ ਤਰੀਕੇ ਨਾਲ ਆਪਾਂ ਫਿਨਿਸ਼ਿੰਗ ਪੱਟੀ ਦਿੱਤੀ ਹੋਈ ਹੈ, ਟਿਸ਼ੂ ਲਗਾਇਆ ਹੋਇਆ। ਔਰ ਅਗਰ ਤੁਸੀਂ ਦੁਪੱਟਾ ਸਿੰਗਲ ਕਲਰ ਦਾ ਰੱਖਦੇ ਹੋ ਤਾਂ ਆਪਾਂ ਜਿਹੜਾ ਜਿਹੜਾ ਆਪਾਂ ਕਲਰ ਕੰਟਰਾਸਟ ਕੀਤਾ, ਉਸੇ ਦੀ ਫਿਨਿਸ਼ਿੰਗ ਪੱਟੀ ਦੇਵਾਂਗੇ। ਬਟ ਅਗਰ ਤੁਸੀਂ ਦੁਪੱਟਾ ਡਬਲ ਡਾਈ ਰੱਖਿਆ ਹੋਇਆ ਤਾਂ ਤੁਸੀਂ ਗੋਲਡਨ ਕਲਰ ਦੀ ਟਿਸ਼ੂ ਜਿਹੜੀ ਫਿਨਿਸ਼ਿੰਗ ਜਿਹੜੀ ਕਰਵਾ ਸਕਦੇ ਹੋ, ਠੀਕ ਹੈ ਜੀ। ਹੁਣ ਤੁਸੀਂ ਜਿਵੇਂ ਇਹ ਸੂਟ ਹੈ, ਭੈਣ ਨੇ ਅਨਸਟਿਚ ਭੇਜਣਾ ਕਿਸੇ ਭੈਣ ਨੂੰ, ਆਪਣੀ ਭੈਣ ਨੂੰ ਗਿਫਟ ਕਰਨਾ, ਤਾਂ ਉਹਨਾਂ ਨੇ ਸਾਡੇ ਤੋਂ ਸਟਿਚਿੰਗ ਨਹੀਂ ਕਰਵਾਇਆ ਕਿ ਉਹਨਾਂ ਕੋਲ ਉਹਨਾਂ ਦਾ ਮੈਜ਼ਰਮੈਂਟ ਨਹੀਂ ਸੀ, ਸਿਰਫ ਲੈਂਥ ਤਾਂ ਉਹਨਾਂ ਨੂੰ ਲੈਂਥ ਮਿਲ ਗਈ ਸੀ, ਘੇਰਾ ਮਿਲ ਗਿਆ ਸੀ, ਉਹਨਾਂ ਨੇ ਸਾਨੂੰ ਉਹ ਭੇਜ ਦਿੱਤਾ, ਠੀਕ ਹੈ ਜੀ। ਬਟ ਤੁਸੀਂ ਆਪਣੇ ਸੂਟ ਨੂੰ ਤੁਸੀਂ ਗੋਲਡਨ ਟਿਸ਼ੂ ਫਿਨਿਸ਼ਿੰਗ ਵੀ ਦੇ ਸਕਦੇ ਹੋ, ਬਟ ਅਗਰ ਸਿੰਗਲ ਕਲਰ ਦਾ ਦੁਪੱਟਾ ਕਰਵਾਓਗੇ ਤਾਂ ਤੁਸੀਂ ਆਪੋਜ਼ਿਟ ਜਿਹੜੀ ਫਿਨਿਸ਼ਿੰਗ ਪੱਟੀ ਉਹ ਲਗਾ ਸਕਦੇ ਹੋ, ਠੀਕ ਹੈ ਜੀ। ਚਲੋ ਜੀ, ਦੁਪੱਟਾ ਅਗਰ ਤੁਸੀਂ ਔਰਗੈਂਜ਼ਾ ਨਹੀਂ ਲਾਈਕ ਕਰਦੇ, ਤੁਸੀਂ ਪਿਓਰ ਕਮਲ ਚਨੌਨ ਦਾ ਕਰਵਾ ਸਕਦੇ ਹੋ, ਠੀਕ ਹੈ ਜੀ। ਪ੍ਰਾਈਸ ਥੋੜੀ ਘਟਾਉਣਾ ਚਾਹੁੰਦੇ ਹੋ ਤਾਂ ਸੈਮੀ ਦਾ ਦੁਪੱਟਾ ਕਰ ਸਕਦੇ ਹੋ, ਵੈਸੇ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ ਹੈਗਾ, ਠੀਕ ਹੈ ਜੀ।
ਇਸ ਕਰਕੇ ਅਗਰ ਤੁਸੀਂ ਹੈਂਡ ਵਰਕ ਦੇ ਸੂਟ ਰੈਡੀ ਕਰਵਾ ਰਹੇ ਹੋ ਤਾਂ ਦੁਪੱਟੇ ਜਿਹੜੇ ਨਾਲ ਅੱਛੇ ਹੀ ਰੈਡੀ ਕਰਵਾਇਆ ਕਰੋ। ਹੁਣ ਇਹ ਸੂਟ ਅਸਲ ਦੇ ਵਿੱਚ ਜਦੋਂ ਇਹਦੀ ਲੁੱਕ ਆਏਗੀ ਬਣ ਕੇ, ਬਹੁਤ ਪਿਆਰਾ ਜਿਹਾ ਸੂਟ ਬਣੇਗਾ, ਬੜਾ ਹੀ ਸੋਹਣਾ ਸੋਬਰ ਜਿਹਾ ਡਿਜ਼ਾਈਨ ਬਣਿਆ ਹੋਇਆ ਐਂਡ ਕਲਰ ਕੰਟਰਾਸਟ ਬਹੁਤ ਹੀ ਜ਼ਿਆਦਾ ਸੋਹਣਾ। ਕਲਰ ਕੰਟਰਾਸਟ ਵੀ ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਕਰਾ ਸਕਦੇ ਹੋ, ਜ਼ਰੂਰੀ ਨਹੀਂ ਕਿ ਤੁਸੀਂ ਇਹੀ ਕਰਵਾਉਣਾ ਜੋ ਤੁਹਾਨੂੰ ਦਿਖਾਇਆ, ਤੁਸੀਂ ਇਸ ਤੋਂ ਇਲਾਵਾ ਵੀ ਕਲਰ ਕੰਟਰਾਸਟ ਕਰਵਾ ਸਕਦੇ ਹੋ, ਠੀਕ ਹੈ ਜੀ। ਡਿਜ਼ਾਈਨ ਸੇਮ ਕਰ ਲਓ ਅਗਰ ਸੇਮ ਡਿਜ਼ਾਈਨ ਪਸੰਦ ਹੈ, ਕਲਰ ਕੰਟਰਾਸਟ ਨਹੀਂ ਪਸੰਦ, ਤੁਸੀਂ ਆਪਣੀ ਚੁਆਇਸ ਦੱਸ ਕੇ ਕਿ ਸਾਡੀ ਇਹ ਵਾਲੀ ਚੁਆਇਸ ਹੈ ਕਲਰ ਦੀ, ਉਹ ਕਲਰ ਦੇ ਅਕੋਰਡਿੰਗ ਹੀ ਆਪਾਂ ਜਿਹੜਾ ਕਲਰ ਕੰਟਰਾਸਟ ਉਹ ਕਰ ਦਾਂਗੇ, ਠੀਕ ਹੈ ਜੀ। ਲਓ ਜੀ, ਨਾਲ ਹੀ ਸਕਰੀਨ ਦੇ ਉੱਪਰ ਆਪਣਾ WhatsApp number show ਹੋ ਰਿਹਾ। ਕਿਸੇ ਵੀ ਸੂਟ ਦੀ ਤੁਸੀਂ ਪ੍ਰਾਈਸ ਲੈਣੀ ਹੈ, ਕਿਸੇ ਵੀ ਡਿਜ਼ਾਈਨ ਬਾਰੇ ਕੁਝ ਇਨਫੋਰਮੇਸ਼ਨ ਚਾਹੀਦੀ ਤੁਹਾਨੂੰ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਪਲੀਜ਼ ਸਿੰਪਲ ਕਾਲ ਨਾ ਕਰਿਆ ਕਰੋ, ਕੋਸ਼ਿਸ਼ ਕਰਿਆ ਕਰੋ ਕਿ ਤੁਸੀਂ ਸਾਨੂੰ WhatsApp ਤੇ ਮੈਸੇਜ ਕਰੋ। ਅਗਰ ਤੁਹਾਡਾ ਆਰਡਰ ਤੁਹਾਡੇ ਕੋਲ ਫਾਈਨਲ ਹੋ ਜਾਂਦਾ ਕਿ ਤੁਸੀਂ ਰੈਡੀ ਹੋ ਸਾਨੂੰ ਆਪਣਾ ਆਰਡਰ ਦੇਣ ਲਈ, ਤਾਂ ਆਪਾਂ ਤੁਹਾਨੂੰ ਟਾਈਮ ਦੇਵਾਂਗੇ WhatsApp ਤੇ। ਟਾਈਮ ਦੇ ਅਕੋਰਡਿੰਗ ਆਪਾਂ ਕਾਲ ਤੇ ਜਾਂ WhatsApp ਤੇ ਮੈਸੇਜ ਤੇ ਗੱਲ ਕਰਕੇ ਤੁਹਾਡਾ ਆਰਡਰ ਜਿਹੜਾ ਉਹ ਫਾਈਨਲ ਕਰ ਲਾਂਗੇ, ਠੀਕ ਹੈ ਜੀ। ਤੇ ਲਓ ਜੀ, ਉਮੀਦ ਕਰਦੇ ਹਾਂ ਕਿ ਤੁਹਾਨੂੰ ਜਿਹੜੀ ਸਾਡੀ ਅੱਜ ਵਾਲੀ ਕਲੈਕਸ਼ਨ ਹੈ ਉਹ ਵਧੀਆ ਲੱਗੀ ਹੋਏਗੀ। ਅਗਰ ਵਧੀਆ ਲੱਗੀ, ਪਲੀਜ਼ ਲਾਈਕ, ਸ਼ੇਅਰ, ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।